ਕੋਈ ਘਰ ਨਹੀਂ। ਇਹਨਾਂ ਨੇ ਰਾਤ ਬੰਦੇ ਮੰਗਾਏ ਆ, 50-60 ਬੰਦੇ ਆ। ਚਾਵਿਆਂ ਸਾਨੂੰ ਉਹਨਾਂ ਦੱਸਿਆ ਵੀ ਤੁਹਾਡੇ ਪਿੰਡ ਬੰਦੇ ਗਏ ਆ 50-60। ਆ ਸਾਡੇ ਸ਼ੀਸ਼ੇ ਪਹਿਲਾਂ ਟੁੱਟ ਗਏ ਦੇ ਆ। ਮੇਰੀਆਂ ਨਹੁੰਆਂ ਦੋਵੇਂ ਘਰ ਹੀ ਨਾ ਬੂਹੇ ਮਾਰ ਲਏ ਆ, ਕੁੰਡੀ ਵੀ ਤੋੜ ਗਏ ਆ।
ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਦੋ ਧਿਰਾਂ ਵਿਚਾਲੇ ਹੋਏ ਝਗੜੇ ਦੇ ਵਿੱਚ ਇੱਟਾਂ ਦੀ ਬਰਸਾਤ ਹੋਈ। ਇੱਟਾਂ ਦੀ ਬਰਸਾਤ ਦੇ ਨਾਲ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟ ਗਏ, ਲੋਕਾਂ ਦੇ ਸੱਟਾਂ ਲੱਗੀਆਂ। ਉੱਥੇ ਹੀ ਤੇਜ਼ ਧਾਰ ਹਥਿਆਰਾਂ ਦੇ ਹਮਲੇ ਦੇ ਵਿੱਚ ਦੋ ਲੋਕ ਜਣੇ ਜ਼ਖਮੀ ਹੋਏ ਨੇ। ਉੱਥੇ ਹੀ ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਪਹਿਲਾਂ ਹਮਲਾ ਕਰਨ ਦੇ ਇਲਜ਼ਾਮ ਲਗਾਏ ਨੇ। ਉੱਥੇ ਹੀ ਇਸ ਪੂਰੇ ਮਾਮਲੇ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਦੋਹਾਂ ਧਿਰਾਂ ਦੇ ਲੋਕ ਆਪਸ ਵਿੱਚ ਝੜਪਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕੋਈ ਵੀ ਬਿਆਨ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ। ਫਿਲਹਾਲ ਪੁਲਿਸ ਦਾ ਕਹਿਣਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਧਿਰ ਦੋਸ਼ੀ ਪਾਈ ਜਾਊਗੀ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਦੱਸ ਦਈਏ, ਇਹ ਜੋ ਮਾਮਲਾ ਹੈ, ਇਹ ਪੁਲਿਸ ਸਟੇਸ਼ਨ ਦੀਨਾਨਗਰ ਦੇ ਅਧੀਨ ਆਉਂਦੇ ਨਜ਼ਦੀਕੀ ਪਿੰਡ ਕਰਾਲ ਦਾ। ਹਾਲਾਂਕਿ ਮਾਮਲੇ ਦੇ ਵਿੱਚ ਦੋਹਾਂ ਧਿਰਾਂ ਇੱਕ ਦੂਜੇ ਤੇ ਪੱਥਰਬਾਜ਼ੀ ਕਰਨ ਦਾ ਦੋਸ਼ ਲਗਾ ਰਹੀਆਂ ਨੇ, ਜਦਕਿ ਇੱਕ ਧਿਰ ਇਹ ਵੀ ਦੋਸ਼ ਲਗਾ ਰਹੀ ਹੈ ਕਿ ਉਸ ਦੇ ਪਰਿਵਾਰ ਦੇ ਦੋ ਵਿਅਕਤੀਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ ਜ਼ਖਮੀ ਹੋਏ ਅਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਪਹਿਲੀ ਧਿਰ ਦੀ ਕੰਸੋ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਰਹਿਣ ਵਾਲੀ ਨੀਤੂ ਦਾ ਪਰਿਵਾਰ ਉਹਨਾਂ ਦੇ ਘਰ ਦੇ ਮੂਹਰੇ ਗੱਡੀ ਖੜੀ ਕਰ ਦਿੰਦਾ ਹੈ, ਜਿਸ ਦੇ ਚੱਲਦਿਆਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਬੀਤੇ ਦਿਨ ਵੀ ਜਦੋਂ ਗੱਡੀ ਉਹਨਾਂ ਦੇ ਘਰ ਦੇ ਬਾਹਰ ਖੜੀ ਸੀ ਤਾਂ ਉਹਨਾਂ ਵੱਲੋਂ ਇਸ ਨੂੰ ਹਟਾਉਣ ਦੀ ਗੱਲ ਕਹੀ ਗਈ, ਲੇਕਿਨ ਗੱਡੀ ਕੱਢਣ ਦੀ ਬਜਾਏ ਉਹਨਾਂ ਦੇ ਵੱਲੋਂ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਅਤੇ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਗਿਆ। ਥੋੜੀ ਦੇਰ ਬਾਅਦ ਜਦੋਂ ਉਹਨਾਂ ਦੇ ਘਰ ਦੇ ਵਿੱਚ ਸਿਰਫ ਔਰਤਾਂ ਇਕੱਲੀਆਂ ਸਨ ਤਾਂ 50 ਤੋਂ 60 ਅਣਪਛਾਤੇ ਲੋਕਾਂ ਦੇ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਕਿ ਉਹਨਾਂ ਦੇ ਗੁਆਂਢੀ ਵੀ ਸ਼ਾਮਲ ਸਨ। ਹਮਲਾਵਰਾਂ ਨੇ ਉਹਨਾਂ ਦੇ ਘਰ ਦੇ ਉੱਤੇ ਜੰਮ ਕੇ ਇੱਟਾਂ ਰੋੜੇ ਚਲਾਏ, ਜਿਸ ਦੇ ਚੱਲਦੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ।
ਵੀ ਗੱਡੀ ਉਹਨਾਂ ਨੇ ਅੱਗੇ ਲਾ ਤੀ। ਅਸੀਂ ਬੱਚੇ ਜਾਣੇ ਸੀ ਸਾਡੇ ਸਕੂਲ ਤੇ ਕੰਪੀਟੀਸ਼ਨ ਸੀ ਬੱਚਿਆਂ ਦਾ ਤੇ ਬੱਚੇ ਜਾਣੇ ਸੀ, ਤੇ ਮੈਂ ਕਿਹਾ ਵੀ ਗੱਡੀ ਪਿੱਛੇ ਕਰ ਲਓ ਵੀ ਅਸੀਂ ਮਤਲਬ ਬੱਚੇ ਛੱਡਣ ਜਾਣਾ ਵਾ। ਤੇ ਇਹਨੇ ਮੈਨੂੰ ਗਾੜੀਓਂ ਕਿਹਾ, ਤੁਹਾਡਾ ਇਹੋ ਗੰਦ ਰਹਿੰਦਾ ਵਾ, ਅਜੇ ਨੇ ਕਿਹਾ ਮੈਨੂੰ। ਤੇ ਅਜੇ ਦਾ ਡੈਡੀ ਵੀ ਬੋਲਣ ਲੱਗ ਗਿਆ ਵੀ ਗੱਡੀ ਨਹੀਂ ਪਿੱਛੇ ਕਰਨੀ। ਇਹਦਾ ਵੀ ਕਹਿੰਦਾ ਗੱਡੀ ਨਹੀਂ ਪਿੱਛੇ ਕਰਨੀ। ਅਸੀਂ ਵੀ ਫਿਰ ਆਪਣੇ ਬੱਚੇ ਜਿਹੜੇ ਸਮਾਨ ਭੇਜਿਆ, ਮੋਟਰਸਾਈਕਲ 'ਤੇ ਭੇਜਿਆ, ਇੰਨੀ ਠੰਡ ਵਿੱਚ, ਧੂੜ ਵਿੱਚ, ਤੇ ਅਸੀਂ ਉਹਨਾਂ ਨੂੰ ਮੋਟਰਸਾਈਕਲ 'ਤੇ ਭੇਜਤਾ। ਇਹਨੇ ਗਾੜੀ ਉਹ ਵੀ ਲਾ ਦਿੱਤਾ, ਜਨਰੇਟਰ ਵੀ ਲਾ ਤਾ, ਗੱਡੀ ਵੀ ਲਾ ਤੀ। ਉਹ ਤੋਂ ਬਾਅਦ ਇਹ ਗਾਲਾਂ ਕੱਢਣ ਡਿਆ ਪਿਆ, ਮਾਨਾ ਚਾਚਾ ਵੀ ਤੇ ਅਜਾ ਵੀ ਗਾਲਾਂ ਕੱਢਣ ਡਿਆ ਪਿਆ ਮੈਨੂੰ ਬੜੀਆਂ, ਮਤਲਬ ਕਿ ਮੈਨੂੰ ਇੱਦਾਂ ਪ੍ਰਧਾਨਾਂ ਵੱਲੋਂ ਵੀ ਗਲਤ ਮਲਤ ਬੋਲਣ ਲੱਗ ਗਏ। ਮਤਲਬ ਮੈਨੂੰ ਬਹੁਤ ਇਹਨਾਂ ਨੇ ਗਾਲਾਂ ਕੱਢੀਆਂ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਤੇ ਇਹਨਾਂ ਨੇ ਬਾਅਦ 'ਚ ਇਹਨਾਂ ਦੀ ਆਈ ਇੱਕ ਹੀਰੇ ਦੀ ਕੁੜੀ, ਇੱਕ ਹੀਰੇ ਦੀ ਘਰ ਦੀ ਆਈ ਤੇ ਇੱਕ ਅਜੇ ਦੀ ਘਰ ਦੀ ਆਈ, ਤਿੰਨੇ ਜਣੀਆਂ ਇਹਨਾਂ ਧੱਕੇ ਮਾਰ ਕੇ ਅੰਦਰ ਇਹਨਾਂ ਨੇ ਇਹਨਾਂ ਆਪਣੀਆਂ ਜਨਾਨੀਆਂ ਕੀਤੀਆਂ। ਆਪ ਵੀ ਅੰਦਰ ਨੂੰ ਹੋਏ, ਮੇਰੇ ਹੱਥੀਂ ਪੈਣ ਡੇ, ਕਹਿੰਦੇ ਵੀ ਇਹਦੀ ਗੁੱਤ ਪੁੱਟਣੀ ਪੁੱਟਣੀ ਆ, ਮਤਲਬ ਕਿ ਇਹ ਸਾਨੂੰ ਗੱਡੀ ਤੋਂ ਵੱਲੋਂ ਕਹਿੰਦੀ ਆ। ਸਾਡੇ ਕੋਲ ਵੀਡੀਓ ਤਾਂ ਹੈਗੀ ਜੀ, ਸਾਡੇ ਕੋਲ ਬਣੀ ਵੀਡੀਓ ਸਾਡੇ ਕੈਮਰੇ 'ਚ ਐਡ ਹੋਈ ਕਿ ਸਾਡੇ ਘਰ ਨੂੰ ਆ ਕੇ ਇਹਨਾਂ ਦੀ ਨੂੰਹ ਵੀ ਪੈਣ ਡਈ। ਬੇਟਾ ਤੇ ਘਰ ਹੀ ਨਹੀਂ ਸੀ, ਇਹਨਾਂ ਦਾ ਡੈਡੀ ਉੱਥੇ ਅੰਮ੍ਰਿਤਸਰ ਦਾਖਲ ਸੀ ਆਰਮੀ ਹੋਸਪਿਟਲ, ਤੇ ਇਹਨਾਂ ਨੇ ਡਿਸਚਾਰਜ ਲੈ ਕੇ ਆਉਣਾ ਸੀ ਤੇ ਇਹ ਤੇ 8 ਵਜੇ ਆਏ ਨੇ, ਮਤਲਬ ਛੁੱਟੀ ਲੈ ਕੇ ਦੋਨੇ ਭਰਾ। ਮੇਰੇ ਘਰ ਕੋਈ ਨਹੀਂ, ਜਦੋਂ ਪਹਿਲੇ ਮੈਨੂੰ ਪਏ ਨੇ ਉਦੋਂ ਮੇਰੇ ਘਰ ਕੋਈ ਨਹੀਂ ਹੈਗਾ।
ਫੌਜੀ ਕਿੱਥੇ
ਫੌਜੀ ਉੱਥੇ ਆਪਣੇ ਆਪਣੇ ਡੈਡੀ ਕੋਲ ਹੀ। 8 ਵਜੇ ਲੈ ਕੇ ਘਰ ਆਏ ਆ। ਇੱਟ ਰੋੜਾ ਇਹਨਾਂ ਦੇ ਜਿਹੜੇ ਬੰਦੇ ਸੀ ਬੜਾ ਚਲਾਉਣ ਡੇ, ਇਹਨਾਂ ਜਿਹੜੇ ਬੰਦੇ ਛੱਡੇ, ਇਹਨਾਂ ਦਾ ਇੱਟ ਰੋੜਾ ਬੜਾ ਚੱਲਣ ਡਿਆ। ਮੈਂ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ, ਇਹਨਾਂ ਮੇਰੀ ਬੇਇੱਜ਼ਤੀ ਬਹੁਤ ਕੀਤੀ ਆ।
ਉੱਥੇ ਹੀ ਦੂਜੇ ਧਿਰ ਦੀ ਨੀਤੂ ਦਾ ਕਹਿਣਾ ਹੈ ਕਿ ਕੰਸੋ ਦਾ ਪਰਿਵਾਰ ਉਹਨਾਂ ਨੂੰ ਆਪਣੇ ਘਰ ਦੇ ਅੱਗੇ ਗੱਡੀ ਲਗਾਉਣ ਤੋਂ ਰੋਕਦਾ ਹੈ। ਬੀਤੇ ਦਿਨ ਵੀ ਜਦੋਂ ਗੱਡੀ ਲੱਗੀ ਸੀ ਤਾਂ ਕੰਸੋ ਦੇ ਪਰਿਵਾਰ ਦੇ ਫੌਜੀ ਅਤੇ ਹੋਰ ਵਿਅਕਤੀਆਂ ਨੇ ਉਹਨਾਂ ਦੇ ਘਰ ਤੇ ਆ ਕੇ ਹਮਲਾ ਕਰ ਦਿੱਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਦੇ ਪਰਿਵਾਰ ਦੇ ਦੋ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਹਮਲੇ ਨਾਲ ਜ਼ਖਮੀ ਹੋਏ ਨੇ। ਉੱਥੇ ਹੀ ਦੂਜੇ ਪਾਸੇ ਦੋਹਾਂ ਦੀ ਗੁਆਂਢਣ ਬਿਮਲਾ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦਾ ਬੁਰਾ ਹਾਲ ਕੀਤਾ ਗਿਆ, ਉਹਨਾਂ ਦੇ ਘਰ ਵੀ ਇੱਟਾਂ ਰੋੜੇ ਚਲਾਏ ਗਏ ਨੇ, ਜਿਸ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ, ਘਰ ਦੇ ਸ਼ੀਸ਼ੇ ਟੁੱਟ ਚੁੱਕੇ ਨੇ। ਉਹਨਾਂ ਨੇ ਦੱਸਿਆ ਕਿ 50 ਤੋਂ 60 ਅਣਪਛਾਤੇ ਵਿਅਕਤੀਆਂ ਨੇ ਪੱਥਰਬਾਜ਼ੀ ਕੀਤੀ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਇੱਕ ਗੁਆਂਢੀ ਵੀ ਸ਼ਾਮਲ ਹੈ। ਉਹਨਾਂ ਨੇ ਪੁਲਿਸ ਕੋਲੋਂ ਉਕਤ ਲੋਕਾਂ ਦੇ ਖਿਲਾਫ ਕੜੀ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਿਆ ਹੈ, ਲੇਕਿਨ ਪੁਲਿਸ ਅਜੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ।
ਇਹ ਭਾਜੀ ਅਸੀਂ ਤੇ ਕੋਈ ਗੱਲ ਨਹੀਂ ਹੋਈ ਸਾਡੀ, ਆ ਸੜਕ 'ਤੇ ਰੇਤਾ ਆਈ ਸੀ, ਅਸੀਂ ਬਸ ਇੱਥੋਂ ਜਨਰੇਟਰ ਚੁੱਕ ਕੇ ਇਹਨਾਂ ਦੇ ਹਵੇਲੀ ਖੜਨ ਡਏ ਆ। ਹਵੇਲੀਓਂ ਬਸ ਇਹਨਾਂ ਨੇ ਉੱਥੋਂ ਜਨਾਨੀਆਂ ਚਪੇੜਾਂ ਮਾਰਨ ਪੈ ਗਿਆ ਬੰਦਿਆਂ ਨੂੰ। ਅਸੀਂ ਤੇ ਸਗੋਂ ਧੱਕੇ ਦੇ ਦੇ ਕੇ ਇਹਨਾਂ ਨੂੰ ਅੰਦਰ ਕੀਤਾ। ਆ ਵਹੁਟੀ ਨੂੰ ਵੀ ਅਸੀਂ ਲਿਆਏ ਇੱਧਰ ਵੀ ਤੂੰ ਆ ਜਾ, ਤੇਰੇ ਨਾਲ ਕਿਤੇ ਸੱਟ ਲੱਗ ਜੇ, ਹੁਣ ਆਪਰੇਸ਼ਨ ਹੋਇਆ ਵਾ। ਤੇ ਬਸ ਇਹੋ ਗੱਲੋਂ ਸਾਨੂੰ ਦੋਵਾਂ ਮਾਵਾਂ ਧੀਆਂ ਨੇ ਅਸੀਂ ਧੱਕੇ ਦੇ ਦੇ ਕੇ ਉਹਨਾਂ ਨੂੰ ਅੰਦਰ ਕਰਕੇ ਆਈਆਂ ਮਾਵਾਂ ਧੀਆਂ ਨੇ। ਇਸੇ ਕਰਕੇ ਬਸ ਸਾਡੇ ਗੇਟ ਗਾੜੀ ਗੱਡੀ ਨਹੀਂ ਲਾਉਣੀ ਚਾਹੀਦੀ।
ਉਹ ਕਹਿੰਦੇ ਵੀ ਸਾਡੇ ਬੂਹੇ ਅੱਗੇ ਗੱਡੀ ਨਹੀਂ ਲਾਉਣੀ ਹੈਗੀ।
ਗੱਡੀ ਵੀ ਅਸੀਂ ਆਪਣੇ ਚਾਚੇ ਦੇ ਬੂਹੇ
ਬੂਹਾ ਵੀ ਸਾਂਝਾ
ਗੱਡੀ
ਗਾੜੀ ਲਾਈ।
ਆ, ਆਮਣੇ ਸਾਹਮਣੇ ਬੂਹਾ ਆ।
ਕਿਹਨਾਂ ਦੀ ਇਹ ਗੱਡੀ ਤੁਹਾਡੀ ਆ?
ਗੱਡੀ ਨਹੀਂ, ਜੇਠ ਮੇਰੇ ਦੀ।
ਬੂਹੇ ਅੱਗੇ ਲਾਈ ਆ, ਫਿਰ ਉਹ ਕਹਿੰਦੀ ਕਿ ਸਾਡੇ ਤੋਂ
ਫੇਰ ਕੀ ਗੱਲ ਕੀ?
ਉਹ ਸਾਡੀ ਕਹਿੰਦੇ ਗੱਡੀ ਨਹੀਂ ਲੰਘਣੀ ਚਾਹੀਦੀ ਸਾਡੀ
ਗੱਡੀ ਨਹੀਂ ਲੰਘਣੀ ਚਾਹੀਦੀ।
ਕਿੱਥੋਂ ਨਹੀਂ ਲੰਘਣੀ ਚਾਹੀਦੀ?
ਉੱਥੋਂ ਗਲੀ ਚੋਂ।
ਕਿਹਨੇ ਕਿਹਾ?
ਉਹਨਾਂ ਦੀ ਜਨਾਨੀਆਂ ਨੇ।
ਕੀ ਨਾਮ ਆ?
ਉਹਨਾਂ ਜਨਾਨੀ ਫਿਰ
ਜਨਾਨੀ ਤੇ ਕੰਸੋ ਤੇ ਚੰਦ, ਉਹਨਾਂ ਦੀ ਕੁੜੀ।
ਅੱਛਾ, ਅੱਛਾ, ਉਹ ਕੀ ਕਹਿੰਦੇ ਗੱਡੀ ਨੀ ਲੰਘਣੀ ਚਾਹੀਦੀ?
ਮਾਵਾਂ ਧੀਆਂ। ਹਾਂਜੀ, ਇੱਥੇ ਗੱਡੀ ਨਹੀਂ ਖਲੋਣੀ ਚਾਹੀਦੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨੇ ਚਪੇੜਾਂ ਮਾਰੀਆਂ ਨੇ ਸਾਡੇ ਜੇਠ ਦੀਆਂ।
ਜੇਠ ਕਿੱਥੇ ਆ?
ਹਾਂਜੀ, ਜੇਠ ਹੋ ਗਿਆ ਇਹਦਾ ਹਸਪਤਾਲ, ਮੁੰਡੇ ਨੂੰ ਉਹ ਦੇਣ, ਰੋਟੀ ਦੇਣ ਗਏ ਜੋ।
ਜੇਠ ਕਿੱਥੇ ਆ?
ਉਹ ਮੁੰਡੇ ਦਾ ਨਾਲ ਸਿਰ ਪਾੜਤਾ
ਉਹਦਾ
ਤੇ ਇਹ ਇੰਨੀਆਂ
ਨਾ।
ਸਿਰ ਪਾੜਤਾ ਇਹਨਾਂ ਨੇ ਕੋਠੇ ਥਾਣੀ ਮਾਰੇ ਜੋ।
ਇੱਟਾਂ ਤਾਲੀਬਾਨ ਵਾਲਾ ਮਾਹੌਲ ਬਣਾਇਆ ਕੀ ਚੱਕਰ?
ਉਹ ਦੇਖੋ, ਉਹ ਸਾਹਮਣੇ ਕੋਠੇ ਤੋਂ ਉਧਰੋਂ ਚੜ ਕੇ ਨਾ ਮਾਰੇ ਅੰਦਰ ਇਹਨਾਂ ਨੇ।
ਉਹ ਕੋਠੇ ਥਾਣੀ ਮਾਰੇ ਜੋ। ਅਸੀਂ ਤੇ ਨਾ ਬਾਹਰ ਅਸੀਂ ਹੁੰਦੇ ਤੇ ਬਾਹਰ ਹੁੰਦੇ ਤੇ ਸਾਡੇ ਤੇ ਉੱਤਰ ਸਿਰ ਮੂੰਹ ਪਾੜ ਦੇਣੇ ਸੀ ਇਹਨਾਂ ਨੇ।
ਕਿੰਨੇ ਜ਼ਖਮੀ ਹੋਏ ਨੇ ਤੁਹਾਡੇ?
ਗੱਲ ਹੋਈ ਆ, ਗਵਾਂਢੀਆਂ ਦੀ ਲੜਾਈ ਹੋਈ, ਗੱਲ ਕੁਛ ਨਹੀਂ ਹੋਈ। ਇਹਨਾਂ ਦੀ ਗੱਡੀ ਲੱਗਣ ਤੋਂ ਪਹਿਲਾਂ ਵੀ ਲੜਾਈ ਹੁੰਦੀ ਆ।
ਤੇ ਮਾੜਾ ਮੋਟਾ ਬੋਲ ਬਾਲ ਕੇ ਚੱਲ ਗੱਡੀ ਕੱਢ ਕੇ ਲੈ ਜਾਂਦੇ ਸੀ। ਤੇ ਅੱਜ ਇਕੱਲੀ ਜਨਾਨੀ ਸੀ ਇਹ ਘਰ ਸਾਡੀ ਗਵਾਂਢਣ, ਉਹਨਾਂ ਨੇ ਦੋਵਾਂ ਪਿਓ ਪੁੱਤਾਂ ਇਹਦੇ ਨਾਲ ਲੜਾਈ ਕੀਤੀ ਆ। ਸਾਨੂੰ ਨਹੀਂ ਪਤਾ, ਮੈਂ ਪੇਕੇ ਗਈ ਦੀ ਸੀ ਜਦੋਂ ਲੜਾਈ ਹੋਈ ਆ, ਮੈਂ ਬਾਅਦ ਚ ਆਈ ਆ। ਤੇ ਮੇਰਾ ਮੁੰਡਾ ਵੀ ਆਪਣੀ ਡਿਊਟੀ ਤੇ ਗਿਆ ਦਾ, ਮੇਰੇ ਘਰ ਵਾਲੇ ਦੀ ਛਾਲੇ ਦੁਕਾਨ ਉੱਥੇ ਆ। ਅਸੀਂ ਕੋਈ ਘਰ ਨਹੀਂ। ਇਹਨਾਂ ਨੇ ਰਾਤ ਬੰਦੇ ਮੰਗਾਏ ਆ, 50-60 ਬੰਦੇ ਆ। ਚਾਵਿਆਂ ਸਾਨੂੰ ਉਹਨਾਂ ਦੱਸਿਆ ਵੀ ਤੁਹਾਡੇ ਪਿੰਡ ਬੰਦੇ ਗਏ ਆ 50-60। ਮਾਨਾ ਨਾਲ ਵਾ, ਮੁੰਡਾ ਨਾਲ ਵਾ। ਜਾਵੇ ਚਾਵੇ ਜਦੋਂ ਬੰਦੇ ਤੇ ਮੁੰਡੇ ਨੇ ਮੈਨੂੰ ਵੇਖਿਆ ਚਾਵੇ ਖਲੋਤੀ ਦੀ। ਇਹ ਮਾਨੇ ਨੇ ਮੰਗਾਏ ਬੰਦੇ, ਮੈਂ ਆਪ ਵੇਖਿਆ ਮਾਨਾ ਨਾਲ ਆਉਂਦਾ ਸੀ ਬੰਦਿਆਂ ਦੇ। 6 ਵਜੇ ਦਾ ਉਦੋਂ ਟਾਈਮ ਸੀ।
ਤੇ ਜਦੋਂ ਇਹ ਘਟਨਾ ਹੋਈ ਆ, ਉਦੋਂ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਸੀਗਾ? ਫੌਜੀ ਕਿੱਥੇ ਸੀਗਾ ਉਦੋਂ?
ਫੌਜੀ ਉਦੋਂ ਅੰਮ੍ਰਿਤਸਰ ਸੀ। ਇਹਨੇ ਆਉਣਾ ਸੀ ਆਪਣੇ ਪਿਓ ਨੂੰ ਲੈ ਕੇ ਛੁੱਟੀ ਦਵਾ ਕੇ। ਇਹ ਬਾਅਦ ਚ ਆਏ ਆ, ਮੇਰਾ ਮੁੰਡਾ ਵੀ ਬਾਅਦ ਚ ਆਇਆ 8 ਵਜੇ। ਤੇ ਲੜਾਈ ਪਹਿਲਾਂ ਇਹ ਬੰਦੇ ਪਹਿਲਾਂ ਆ ਗਿਆ, ਇੱਟ ਵੱਟਾ ਪਹਿਲਾਂ ਚੱਲ ਗਿਆ ਆ, ਸਾਡੇ ਸ਼ੀਸ਼ੇ ਪਹਿਲਾਂ ਟੁੱਟ ਗਏ ਦੇ ਆ। ਮੇਰੀਆਂ ਨੌਵਾਂ ਦੋਵੇਂ ਘਰ ਹੀ ਨਾ ਬੂਹੇ ਮਾਰ ਲਏ ਆ, ਕੁੰਡੀ ਵੀ ਤੋੜ ਗਏ ਆ। ਮੰਗ ਰੱਖਨੇ ਇਹ ਪਹਿਲੀ ਗੱਲ ਤੇ ਇਹ ਆ ਵੀ ਮੇਰੇ ਘਰ ਨੁਕਸਾਨ ਕਿਉਂ ਕੀਤਾ? ਕੋਈ ਮੇਰੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਦੂਜੀ ਗੱਲ ਇਹ ਵੀ ਮੇਰਾ ਪਵਾ ਕੇ ਦੇਣ, ਜਿੰਨਾ ਮੇਰਾ ਨੁਕਸਾਨ ਹੋਇਆ ਮੇਰਾ ਪੂਰਾ ਕਰਨ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।